ਓ ਜੀ ਸਾਨੂੰ ਨਾ ਗੁਰੂ ਨੇ ਬਾਣੀ ਦੇ ਵਿੱਚ ਆਖਿਆ ਕਿ ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਡੰਦੇ ਸਾਡੇ ਚੰਮ ਦੇ ਜੁੱਤੇ ਵੀ ਬਣ ਜਾਣ ਤੇ ਗੁਰਸਿੱਖਾਂ ਦੇ ਪੈਰਾਂ 'ਤੇ ਪੈ ਜਾਣ ਤੇ ਉਹ ਚੰਗੀ ਗੱਲ ਆ ਸਾਨੂੰ ਸਾਡੇ ਗੁਰੂ ਦੀ ਬਾਣੀ ਨੇ ਜੋੜਨਾ ਦੱਸਿਆ ਕਠੇ ਹੋ ਕੇ ਤੁਰਨਾ ਦੱਸਿਆ ਤੋੜਨਾ ਨਹੀਂ ਦੱਸਿਆ ਠੀਕ ਆ ਕਈ ਵਾਰੀ ਗਲਤੀਆਂ ਹੁੰਦੀਆਂ ਪਰ ਜੇ ਕੋਈ ਸੱਚੇ ਦਿਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ ਆਜੇ ਤਾਂ ਗੁਰੂ ਸਾਡਾ ਬਖਸ਼ੇਨ ਦਾ ਉਹ ਬਖਸ਼ਦਾ ਦੂਜੀ ਗੱਲ ਧਰਮ ਪਰਿਵਰਤਨ ਮੈਂ ਕੱਲ 6 ਪਿੰਡਾਂ ਦੇ ਵਿੱਚ ਗੁਰਦਾਸਪੁਰ ਦਾ ਹੀ ਪ੍ਰੋਗਰਾਮ ਲਿਖਿਆ ਹਰ 10 ਕਿਲੋਮੀਟਰ ਬਾਅਦ ਪਰ ਉੱਥੇ ਮੈਂ ਪੈਰਲਰ ਜੋ ਕੁਝ ਦੇਖਿਆ ਉਹ ਬੜਾ ਗੰਭੀਰ ਆ ਕੱਠ ਵੱਡੇ ਆ ਮੈਂ ਪ੍ਰੇਮ ਦੀ ਗੱਲ ਕਰ ਰਿਹਾ ਆ ਆਪਾਂ ਧਰਮ ਪਰਿਵਰਤਨ ਦੇ ਮਸਲੇ ਤੇ ਸਾਰੀ ਕੌਮ ਨੂੰ ਇਕੱਠਾ ਕਰਨਾ ਚਾਹੁੰਦੇ ਆ ਦਾ ਕੇ ਧਰਮ ਪ੍ਰਚਾਰ ਦੀ ਲਹਿਰ ਇਕੱਠੇ ਹੋ ਕੇ ਚੱਲੇ ਉਹਦੇ ਤਹਿਤ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ ਸਾਰਿਆਂ ਦੇ ਵਿੱਚ ਮੈਂ ਜਿਸ ਧਰਤੀ ਦੇ ਖੜਾ ਵਾਂ ਇਹ ਮੈਤੇ ਦੇ ਨੇੜੇ ਆ ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਾਈ ਰਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਭਾਈ ਮਰੀਕ ਸਿੰਘ ਜੀ ਜਨਾਲਾ ਇਹਦੇ ਤੋਂ ਇਲਾਵਾ ਨਾਨਕਸਰ ਸੰਪਰਦਾਵਾਂ ਪ੍ਰਬੰਧਕ ਕਮੇਟੀ ਦੇ ਵੱਲੋਂ ਹੀ ਇਹ ਲਹਿਰ ਚੱਲ ਰਹੀ ਆ ਸ਼ਤਰ ਸ਼ਾਇਆ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਆ ਔਰ ਮੈਂ ਇਹਦੇ ਤੇ ਵਿਸ਼ੇਸ਼ ਬੇਨਤੀ ਸਾਰੇ ਪ੍ਰਚਾਰਕਾਂ ਨੂੰ ਕੀਤੀ ਆ ਢੜੀਆਂ ਵਾਲੇ ਜੇ ਉਹ ਪੰਥ ਦੀ ਮੁੱਖ ਧਾਰਾ ਚ ਆਣ ਕੇ ਪਰੰਪਰਾਵਾਂ ਦੀ ਗੱਲ ਕਰਦੇ ਆ ਔਰ ਅਕਾਲ ਤਖ਼ਤ ਸਾਹਿਬ ਦੀ ਸਰਵ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਫੇਰ ਚੱਲਣ ਇਹ ਮੇਰੀ ਰੀਝ ਆ ਅਮਰਤ ਸੰਚਾਰ ਉਹ ਪਿੰਡ ਪਿੰਡ ਕਰਾਉਣ ਜੇਵੇ ਉਹਨਾਂ ਦਾ ਇੱਕ ਬਿਆਨ ਆਇਆ ਕਿ ਮੈਂ ਆਪ ਖੁਦ ਪੰਜਾਂ ਪਿਆਰਿਆਂ ਚ ਸ਼ਾਮਲ ਹੋਊਂਗਾ ਤੇ ਜਦੋਂ ਪੰਜ ਬਾਣੀਆਂ ਦਾ ਪਾਠ ਹੁੰਦਾ ਉਹਦੇ ਵਿੱਚ ਜਬਜੀ ਸਾਹਿਬ ਜਾਬ ਸਾਹਿਬ ਤਾਪ ਪ੍ਰਸਾਦ ਸੁਬਈਏ ਕਬਿਓ ਬਾਚ ਬੇਨਤੀ ਚੌਪਈ ਤੇ ਆਨੰਦ ਸਾਹਿਬ ਉਹਨਾਂ ਨੇ ਇਹ ਕਿਹਾ ਵੀ ਮੈਂ ਵੀ ਸ਼ਾਮਲ ਹੋਊਂਗਾ ਮੈਨੂੰ ਵਧੀਆ ਲੱਗਾ ਉਹ ਵੀ ਇਹ ਮਹਿਸੂਸ ਕਰਦੇ ਆ ਕਿ ਹੁਣ ਸਮਾਂ ਇਕੱਠੇ ਹੋ ਕੇ ਚੱਲਣ ਦਾ ਵਾ ਉਹ ਵੀ ਅਕਾਲ ਤਖਤ ਸਾਹਿਬ ਤੇ ਆਉਣ ਆਪਣਾ ਪੱਖ ਲੈ ਕੇ ਪੰਜ ਸਿੰਘ ਸਹਿਬਾਨਾਂ ਦੀ ਕਦਰਦਜ ਉਹਨਾਂ ਦਾ ਵੀ ਮਸਲਾ ਵਿਚਾਰਿਆ ਜਾਊਗਾ ਗੁਰੂ ਸਾਡਾ ਗਲੇ ਲਾਉਂਦਾ ਵਾ ਸਾਰਿਆਂ ਨੂੰ ਗੁਰੂ ਨੇ ਗਲੇ ਲਾਉਣ ਲਈ ਆਖਿਆ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਇਹ ਬਿਰਦ ਸੁਆਮੀ ਸੰਦਾ ਜਿਹੜਾ ਵੀ ਸ਼ਰਨ ਆਊਗਾ ਗੁਰੂ ਨੇ ਗળે ਲਾਇਆ ਧਰਮ ਪ੍ਰਚਾਰ ਦੀ ਲਹਿਰ ਦੇ ਤਹਿਤ ਮੈਂ ਚਾਹੁੰਨਾ ਮੈਂ ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆਇਦਰ ਡਾਕਟਰ ਸ਼ਿਵ ਸਿੰਘ ਹੁਣੀ ਆ ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕਤਰਤਾ ਸਦਣੀ ਇੱਕ ਇਸ ਮਸਲੇ ਦੇ ਸਦਣੀ ਆ ਦੂਜੀ ਅਸੀਂ ਸਦਣੀ ਆ ਫਿਲਮਾਂ ਦੇ ਮਸਲੇ ਤੇ ਵੱਖ-ਵੱਖ ਵਿਦਵਾਨ ਸਦਣੇ ਆ ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ ਕਿਉਂਕਿ ਬਹੁਤ ਸਾਰੇ ਕੰਮ ਸिखਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ ਮੈਂ ਵੀ ਇੱਕ ਪ੍ਰਚਾਰ ਦਾ ਜ਼ਰੀਆ ਬਣਦਾ ਦੇਖੋ ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ ਚਾਕੀ ਦਾ ਨਹੀਂ ਆ ਸਾਡੀਆਂ ਪਰੰਪਰਾਵਾਂ ਐ ਐਸਜੀਪੀਸੀ ਦੇ ਮਤੇ ਆ ਉਹਦੇ ਸੰਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕਤਰਤਾ ਸਿੱਖ ਵਿਦਵਾਨਾਂ ਦੇ ਨਾਲ ਸਿੱਖ ਜਥੇਬੰਦੀਆਂ ਨਾਲ ਹੋਊਗੀ ਤੋਂ ਇਹ ਦੋਨੇ ਮਸਲੇ ਐ ਮਾ ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ ਉਹਦੇ ਲਈ ਅਸੀਂ ਚਾਹੁੰਦੇ ਆ ਵੀ ਸਾਰੇ ਸਹਿਯੋਗ ਕਰਨ ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਆ ਉਹ ਵੇਖੋ ਵੈਸੇ ਤੇ ਮੈਂ ਪਹਿਲਾਂ ਵੀ ਕਹਿੰਨਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ ਪਰ ਲਾਲਚ ਦੇ ਕੇ ਜੇ ਕੋਈ ਅੱਜ ਇੱਧਰ ਜਾ ਰਿਹਾ ਕੱਲ ਉੱਧਰ ਚਲ ਜਾਊ ਉਹਦਾ ਨਜਿੱਠਣ ਦਾ ਤੇ ਹਾਲੇ ਹੋਈ ਆ ਦਸਵੰਦ ਹਰ ਸਿੱਖ ਦਸਵੰਦ ਕੱਢਦਾ ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਦ ਪਿੰਡ 'ਚ ਲਾਵੇ ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ ਧੀ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਦੇ ਪੜ੍ਹਾਈ ਤੇ ਖਰਚਾ ਕਰਦੀ ਤੇ ਕੋਈ ਕੋਈ ਨਹੀਂ ਆ ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜਾ ਪਰ ਮੈਂ ਰਣਜੀਤ ਸਿੰਘ ਜੀ